ਮਤ ਪਾਉਂਗੀ ਸਤ Gurmat ਤੋਂ ਨੂੰ ਛੱਡ ਬੈਠੇ। ਇਹ ਰਸਤਾ ਤਾਂ ਫੜਿਆ ਅੱਤਵਾਦ ਦਾ, ਡੰਡੇ ਦਾ ਰਾਹ ਤਾਂ ਫੜਿਆ।
ਭੀਮ ਰੂਪਾ।
ਭੀਮ ਰੂਪਾ ਹੀ ਹੈ। ਆਸੂ ਤੋਂ ਇਹਦਾ ਨਹੀਂ ਚੱਲਣ ਦੇਣਾ ਅਸੀਂ ਸਤਸੰਗ, ਫਲਾਣੇ ਦਾ ਨਹੀਂ ਚੱਲਣ ਦੇਣਾ। ਤੁਸੀਂ ਆਪਣਾ ਚਲਾਓ, ਬੰਦ ਕਰ ਦਿਓ ਉਹਨਾਂ ਦਾ। ਆਪਣਾ ਹੈ ਨਹੀਂ ਨਾ, ਆਪਣੇ ਕੋਲ ਹੈ ਨਹੀਂ ਕੁਝ, ਉਹਦਾ ਚੱਲਣ ਨਹੀਂ ਦੇਣਾ। ਕਿੱਥੇ ਲਿਖਿਆ ਹੋਇਆ? ਇੱਥੇ ਤਾਂ ਸਾਰਾ ਬੁਲਾ ਬੁਲਾ ਕੇ ਸਾਰਿਆਂ ਨੂੰ ਜੰਗ ਕੀਤਾ
ਹੂੰ ਹੂੰ
ਹੈ,
ਬੁਲਾ ਬੁਲਾ ਕੇ ਚਰਚਾ ਕੀਤੀ ਹੈ।
ਸਦ ਸਦ ਸਦ।
ਬੁਲਾ ਬੁਲਾ ਕੇ ਚਰਚਾ ਕੀਤੀ ਹੈ।
ਇਹ ਕਹਿੰਦੇ ਨਾਮ ਚਰਚਾ ਹੋਣੀ ਨਹੀਂ,
ਇਹ ਕਹਿੰਦੇ ਨਾਮ ਚਰਚਾ ਅਸੀਂ ਬੰਦ ਕਰਨੀ ਹੈ। ਭੀਮ ਰੂਪਾ ਕਿਉਂ ਹੈ? ਭਵੀ ਭੈਰਵੀ ਹੈ, Gurmat ਨਹੀਂ ਹੈ ਹੁਣ ਇਹ।
ਸੱਚ ਤੋਂ ਭਵੀ ਹੋਈ ਹੈ।
ਸੱਚ ਤੋਂ ਪਾਉਂਗੀ, ਸੱਚ ਤੋਂ ਸੱਚ ਵੱਲ ਨੂੰ ਪਿੱਠ ਕਰ ਲਈ ਨਾ, ਬੇਮੁਖ ਹੋ ਗਏ। ਬੇਮੁਖ ਹੋ ਜਾਣਾ ਭਵੀ ਦਾ ਮਤਲਬ। ਭਵੀ ਤਾਂ ਭਵ ਸਾਗਰ ਚ ਹੈ। ਜੇ ਭਵੀ ਹੈ ਤਾਂ ਭਵ ਸਾਗਰ ਦੀ ਮੱਤ ਹੈ। ਭਵ ਸਾਗਰ ਰੱਖਣ ਵਾਲੀ ਮੱਤ ਕਹਿੰਦੇ ਨੇ ਭਵੀ ਨੂੰ। ਭਾਵ ਨਹੀਂ ਭਾਵਨਾ, ਮਾਇਆ ਦੀ ਭੁੱਖ, ਰਾਜ ਦੀ ਭੁੱਖ ਹੋ ਗਈ। ਕੱਖ ਨਹੀਂ ਰਹਿਣਾ ਕਿਸੇ ਦੇ ਪੱਲੇ ਵੀ ਜਿੱਦਣ ਇਹਦੇ ਅਰਥ ਹੋ ਗਏ Gurmat ਦੇ। ਸਭ ਨੰਗ ਦਿਖ ਜਾਣਾ, ਕਿੱਥੇ ਖੜਾ ਕੋਈ, ਸਭ ਨੂੰ ਆਪਣਾ ਆਪਣਾ ਮੂੰਹ ਦਿਖ ਜਾਣਾ। ਇਹ ਤਾਂ ਸ਼ੀਸ਼ਾ ਸਾਡੇ ਕੋਲ, ਕਰ ਲਓ ਅਰਥ, ਬਾਣੀ ਪਈ ਹੈ ਤੁਹਾਡੇ ਕੋਲ।
ਭੈ ਰਵੀ ਭੀਮ ਰੂਪਾ,
ਭੀਮ ਰੂਪਾ ਭਿਆਨਕ ਰੂਪ ਵਾਲੀ ਹੈ, ਫਿਰ ਇਹ ਭਿਆਨਕ ਰੂਪ ਹੀ ਹੈ ਨਾ।
ਨਮੋ ਹਿੰਗੁਲਾ ਪਿੰਗਲਾ ਇੰਗ ਅਨੂਪਾ।
ਹਾਂ, ਜੇ ਹਿੰਗਲਾ ਪਿੰਗਲਾਏਗਾ ਫਿਰ ਅਨੂਪਾ ਤੂੰ
ਪਿੰਗਲਾ ਇੰਗ
ਪਿੰਗਲਾਏਗਾ, ਇਸ ਕਰਕੇ ਵੀ ਤੈਨੂੰ ਨਮਸਕਾਰ ਹੈ ਕਿ ਜੇ ਰਹੀ ਤਾਂ ਬੇੜੀ ਹਿੰਗ ਦੀ ਗਈ ਕਥੂਰੀ ਗੰਧ।
ਗੰਧ।
ਕਸਤੂਰੀ ਨੂੰ ਜੇ ਹਿੰਗ ਨਾਲ ਲਵੇੜਦੀ ਹੈ ਨਾ, ਉਹਦੀ ਗੰਧ ਚਲੀ ਜਾਂਦੀ ਹੈ। ਇਹ ਜਿਹੜਾ ਤੇਰੇ 'ਚ ਗਿਆਨ ਹੈ, ਇਹਦੇ ਕਰਕੇ ਵੀ ਨਮਸਕਾਰ ਹੈ ਤੈਨੂੰ। ਇਹ ਕਿਹਦਾ ਗਿਆਨ ਹੈ? ਇਹ ਵੀ ਇਸ ਬੁੱਧੀ ਦਾ ਹੀ ਗਿਆਨ ਹੈ। ਸੱਚ ਨੂੰ ਝੂਠ ਕਿਵੇਂ ਬਣਾ ਦੇਣਾ, ਦੁਨੀਆ ਨੂੰ ਕਿਵੇਂ ਸਾਰੀ ਨੂੰ ਮਗਰ ਲਾ ਲੈਣਾ। ਇਹ ਰੂਪ ਵੀ ਜਿਹੜਾ ਤੇਰਾ ਹੈ ਨਾ, ਰੂਪ ਇਸੇ ਮਤ ਦਾ ਰੂਪ ਹੈ ਨਾ। ਇਹਦਾ ਜਿਹੜਾ ਤੇਰਾ ਦੂਆ ਰੂਪ ਹੈ ਲੋਕਾਂ ਨੂੰ ਬੇਵਕੂਫ ਬਣਾਉਣ ਦਾ, ਉਹਨੂੰ ਵੀ ਨਮਸਕਾਰ ਹੈ। ਉਹ ਭਗਤਾਂ ਨੂੰ, ਭਗਤਾਂ ਦੀ ਬੇਵਾ ਕਰਾਈ ਪਈ ਹੈ। ਭਗਤਾਂ ਦੀ ਗੱਲ ਨਹੀਂ ਸੁਣਦੇ, ਤੇਰੀ ਸੁਣਦੇ ਨੇ, ਉਹਦੀ ਸੁਣਦੇ ਨੇ। Nanak ਦੀ ਨਹੀਂ ਸੁਣਦੇ, ਉਹਦੀ ਸੁਣਦੇ ਨੇ। ਹਿੰਗਲਾ ਹਿੰਗ ਲਾ ਦੇਣੀ ਕਸਤੂਰੀ ਨੂੰ, ਸੱਚ ਤੇ ਮਾਇਆ ਦਾ ਮੋਹ ਚਾੜ ਦੇਣਾ।
ਗੁਰਦੁਆਰੇ ਤੇ ਸੋਨਾ ਚੜਾਇਆ,
ਅਵਿਨਾਸ਼ੀ ਰਾਜ ਤੋਂ ਅਸੰਸਾਰੀ ਰਾਜ ਵੱਲ ਦੀ ਗੱਲ ਕਰਦੇ ਨਹੀਂ, ਇਹ ਹੈ ਕਥੂਰੀ ਗੰਧ ਰਹੀ ਤੋਂ ਵੇੜੀ ਹਿੰਗ ਦੀ। ਇਹ Gurmat ਤੇ ਹਿੰਗ ਦਾ ਬੇੜ ਚੜਾਤਾ, ਕਥੂਰੀ ਗੰਧ ਚਲੀ ਗਈ ਇਹਦੀ। ਹੁਣ ਜਿਹਨੇ ਚੜਾਇਆ ਜਿਹੜੇ ਲੋਕਾਂ ਨੇ, ਉਹਨਾਂ ਨੂੰ ਵੀ ਉਸ ਮੱਤ ਨੂੰ ਵੀ ਨਮਸਕਾਰ ਹੈ।
ਹਰਿਮੰਦਰ ਤੇ ਜਿਹੜਾ ਸੋਨਾ ਚੜਾਇਆ,
ਜਿਹੜੇ ਲੋਕ ਇੰਨੇ ਸਿਆਣੇ ਸੀ ਵੀ ਇਹਨੂੰ ਖਰਾਬ ਕਿਵੇਂ ਕਰਨਾ ਹੈ ਮੱਤ ਨੂੰ, ਉਹਨਾਂ ਦੀ ਜਿਹੜੀ ਮੱਤ ਹੈ ਉਹਨੂੰ ਵੀ ਨਮਸਕਾਰ ਹੈ। ਜਿਨ੍ਹਾਂ ਨੂੰ ਪਤਾ ਹੈ ਵੀ ਇਧਰ ਨੂੰ ਜਾਂਦਾ ਰਾਹ, ਇਹਨੂੰ ਮੈਂ ਬਦਲਣਾ, ਕਿ ਉਹ ਵਿਦਵਾਨ ਨਹੀਂ ਹੈ, ਉਹਨੂੰ ਤਾਂ ਪਛਾਣ ਵੀ ਨਹੀਂ ਸਕੇ। ਇਹ ਬੜੇ ਬੜੇ ਵਿਦਵਾਨ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ, ਬੜੇ ਬੜੇ ਸੰਤ ਜਿਹੜੇ ਕਹਾਉਂਦੇ ਨੇ, ਬ੍ਰਹਮ ਗਿਆਨੀ, ਉਹ ਪਛਾਣ ਵੀ ਨਹੀਂ ਸਕੇ। ਜਿਹਨੂੰ ਇਹ ਪਛਾਣ ਨਹੀਂ ਸਕੇ ਉਹਨੂੰ ਨਮਸਕਾਰ ਨਹੀਂ ਤਾਂ ਕਰੀਏ ਤਾਂ ਹੋਰ ਕੀ ਕਰੀਏ?
ਸੋਨਾ ਚੜਾਇਆ, ਹਿੰਗੇ ਚੜਾਈ ਹੈ।
ਉਹ ਤਾਂ ਛੱਡੋ ਤੁਸੀਂ, ਆ ਜਿਹੜਾ ਰਾਜ ਕਰੇਗਾ ਖਾਲਸੇ ਦਾ ਕਨਸੈਪਟ ਹੈ ਇਹ ਹਿੰਗ। ਅਵਿਨਾਸ਼ੀ ਰਾਜ ਨੂੰ ਛੱਡ ਕੇ ਦੂਆ ਰਾਜ ਕਰਤਾ, ਹਿੰਗ ਚੜਤੀ। ਰਾਜ ਤਾਂ ਰਾਜੇ ਹੈ ਨਾ, ਉਹ ਹਿੰਗਵਾ ਫੈਲ ਗਿਆ, ਉਹਦਾ ਸਾਰੇ ਫੈਲਿਆ ਹੋਇਆ, ਉਹ ਕਸਤੂਰੀ ਨੂੰ ਕੋਈ ਪੁੱਛਦਾ ਕੋਈ ਨਹੀਂ। ਕਸਤੂਰੀ ਦੀ ਪਤਾ ਹੀ ਨਹੀਂ ਖੁਸ਼ਬੂ ਕੋਈ। ਹਿੰਗ ਇੰਨੀ ਫੈਲ ਗਈ, ਕਸਤੂਰੀ ਕੋਲ ਪਈ ਦੀ ਖੁਸ਼ਬੂ ਹੀ ਨਹੀਂ ਆਉਂਦੀ ਹੈ। ਹਿੰਗ ਦੀ ਖੁਸ਼ਬੂ ਫੈਲਾਤੀ ਸਾਰੇ। ਹਿੰਗ ਦੀ ਖੁਸ਼ਬੂ ਬਦਬੂ ਦੇ ਹਾਜ਼ਰੀ ਦੇ ਵਿੱਚ, ਹਿੰਗ ਦੀ ਸਮੈਲ ਦੀ ਹਾਜ਼ਰੀ 'ਚ ਕਸਤੂਰੀ ਦੀ ਗੰਧ ਨਹੀਂ ਆਉਂਦੀ। ਕਸਤੂਰੀ ਦੀ ਗੰਧ ਇੰਨੀ ਥੱਲੇ ਦੱਬ ਦਿੱਤੀ, ਹਿੰਗ ਦੀ ਗੰਧ ਫੈਲ ਗਈ ਸਾਰੇ। ਜਿਹਨੇ ਫੈਲਾਈ ਹੈ ਉਹਨੂੰ ਨਮਸਕਾਰ ਨਹੀਂ ਤਾਂ ਹੋਰ ਕੀ ਹੈ? ਉਹ ਵੀ ਤਾਂ ਬੁੱਧੀ ਸੀ ਕੋਈ। ਇਹਨਾਂ ਨੂੰ ਪਤਾ ਹੀ ਨਹੀਂ ਹੈ ਸਿੱਖਾਂ ਨੂੰ, Sikhi ਟੋਲਦੇ ਨੇ, ਹਿੰਗ ਔਰ ਕਸਤੂਰੀ ਦੇ ਸਮਝ ਨਹੀਂ ਕਿਉਂ ਗਈ ਹੈ Sikhi, ਇਹਦੀ ਸਮਝ ਕੋਈ ਨਹੀਂ। ਬਸ ਦੋਹਾਂ ਦੇ ਫਰਕ ਦੇ ਵਿੱਚ ਹੀ ਗੱਲ ਪਈ ਹੈ। ਇੱਕ ਵਾਰ ਨਹੀਂ ਹੋਇਆ, ਹਜ਼ਾਰ ਵਾਰ ਹੋਇਆ ਹੋਇਆ। ਇਹ ਪਹਿਲਾਂ ਵੀ ਹੁੰਦਾ ਰਿਹਾ, ਉਹੀ ਕਹਿ ਰਹੇ ਨੇ ਇਹ ਦਸਮ ਪਾਤਸ਼ਾਹ। ਪਹਿਲਾਂ ਮੱਤ ਹੁੰਦੀ ਹੈ, ਪਹਿਲਾਂ ਭਗਤਾਂ ਨੇ ਲਿਆਂਦੀ ਕਸਤੂਰੀ ਉੱਤੇ, ਫਿਰ ਹਿੰਗ ਚੜ੍ਹਦੀ ਇਹਨਾਂ ਨੇ, ਹਿੰਗ ਫੈਲਾਤੀ। Guru Nanak ਨੇ ਆ ਕੇ ਫਿਰ ਕਸਤੂਰੀ ਦੀ ਗੰਧ ਦਿੱਤੀ ਲੋਕਾਂ ਨੂੰ, ਹਿੰਗ ਫਿਰ ਵੀ ਨਾਲ ਦੀ ਬਰਾਬਰ ਹਿੰਗ ਵਧਾਉਂਦੇ ਰਹੇ ਹੋ। 250 ਸਾਲ 200 ਸਾਲ ਚ ਕੁਝ ਨਹੀਂ ਹੋ ਸਕਿਆ। ਉਹ ਜਿੰਨੀ ਕੁ ਸੀਗੀ ਕਸਤੂਰੀ ਵਾਲੇ ਉਹ ਜਦੇ ਖਤਮ ਕਰਕੇ ਹਿੰਗੇ ਹਿੰਗ ਫੈਲਾਤੀ। ਕਸਤੂਰੀ ਵਾਲਿਆਂ ਨੂੰ ਕੋਈ ਪੁੱਛਦਾ ਹੀ ਨਹੀਂ।
ਕਸਤੂਰੀ ਦੇ ਜਿਹੜੇ ਚਾਹੁੰਦੇ ਨੇ ਉਹ ਆਪਣੇ ਇਕੱਲੇ ਹੀ ਨੇ, ਉਹ ਆਪਣੇ ਅੰਦਰੋਂ ਹੀ ਸਮੈਲ ਲਈ ਜਾਣ, ਬਾਹਰ ਨਹੀਂ ਹੈ, ਬਾਹਰ ਨਹੀਂ ਹੁੰਦੀ। ਕਸਤੂਰੀ ਦੀ ਗੰਧ ਵਿੱਚੇ ਹੁੰਦੀ ਹੈ, ਉਹ ਕਸਤੂਰੀ ਵਾਲੇ ਮਿਰਗ ਦੇ ਆਪਣੇ ਕੋਲੇ ਹੁੰਦੀ ਹੈ, ਬਾਹਰ ਨਹੀਂ ਹੁੰਦੀ। ਬਾਹਰ ਕੁਝ ਹੋਰ ਹੁੰਦਾ, ਬਾਹਰ ਹਿੰਗ ਦੀ ਗੰਧ ਹੁੰਦੀ ਹੈ।
ਨਮੋ ਜੁਧਨੀ ਕਰੁੱਧਨੀ ਕਰੂਰ ਕਰਮਾ।
ਜੁੱਧਣੀ ਕਰੁੱਧਣੀ, ਯੁੱਧ ਕਰਨਾ, ਜੋ ਯੁੱਧ ਕੀਤੇ ਨੇ, ਗਿਆਨ ਚਰਚਾ ਯੁੱਧੇ ਸੀ ਨਾ। ਤੇਰੇ ਯੁੱਧ ਕਰਨ ਦੇ ਜਿਹੜੇ ਨੇ ਨਾ, ਯੁੱਧ ਕਰਨ ਦੀ ਵਿੱਦਿਆ ਜਿਹੜੀ ਤੇਰੀ, ਯੁੱਧ ਕਿਵੇਂ ਕਰਨਾ? ਕ੍ਰੋਧਣੀ, ਕ੍ਰੋਧ ਕਿਹਦੇ ਤੇ ਕਰਨਾ, ਕਿਹਦੇ ਤੇ ਨਹੀਂ ਕਰਨਾ। ਕ੍ਰੋਧ ਕਿਵੇਂ ਕਰਨਾ, ਕਿਹਦੇ ਤੇ ਕਰਨਾ, ਕਿਹਦੇ ਤੇ ਨਹੀਂ ਕਰਨਾ। ਕ੍ਰੋਧ ਨੂੰ ਵੀਰ ਰਸ ਦੇ ਵਿੱਚ ਬਦਲਣਾ। ਜਿਵੇਂ ਉਹਨਾਂ ਨੇ ਨਾ ਸੱਚ ਤੇ ਹਿੰਗ ਚੜਾ ਕੇ ਕਸਤੂਰੀ ਤੇ ਹਿੰਗ ਚੜ੍ਹਤੀ, ਇਵੇਂ ਇਹ ਜਿਹੜੀ ਬੁੱਧੀ ਹੈ ਇਹ ਵਿਕਾਰਾਂ ਤੇ ਦੂਈ ਚਾੜ ਕੇ ਨਾ ਚੀਜ਼ ਹੰਕਾਰ ਨੂੰ ਵੀਰ ਰਸ ਬਣਾ ਦਿੰਦੀ। ਇਹ ਆਪਣਾ ਰੰਗ ਚਾੜਦੀ ਹੈ, ਉਹ ਆਪਣਾ ਚਾੜਦੇ ਨੇ। ਲੋਭ ਨਹੀਂ ਛੱਡਣਾ ਅਸੀਂ, ਉਹ ਰੰਗ ਦੂਆ, ਅਸੀਂ ਆਪਣੀ ਸਮੈਲ ਚਾੜਤੀ ਉਹ ਤੇ। ਇਹ ਲਾਲਚ ਹੈ ਗੁਣ ਤਾਂ ਚਰੂ।
ਪਹੁੰਚ ਰੂ
ਸੱਚ ਦਾ ਲੋਭ ਕਰੋ, ਗਿਆਨ ਦਾ ਲੋਭ ਕਰੋ, ਛੱਡਣਾ ਨਹੀਂ ਹੈ। ਅਸੀਂ ਇਹ ਕਸਤੂਰੀ ਚਾੜੀ ਜਾਂਦੇ ਨੇ ਕਾਹਦੇ ਤੇ? ਰਿੰਡ ਤੇ। ਰਿੰਡ ਨੂੰ ਜਿਹੜੀ ਹੈ ਨਾ, ਰਿੰਡ 'ਚ ਤਾਂ ਸਮੈਲ ਪੈਦਾ ਹੋ ਜਾਂਦੀ ਹੈ, ਪਰ ਬਾਂਸ 'ਚ ਨਹੀਂ ਹੁੰਦੀ ਚੰਦਨ ਦੀ। ਕੋਈ ਵੀ ਚੰਦਨ ਹੋ ਰਹੇ ਬਸੇ ਜੋ ਚੰਦਨ
ਪਾਸ
ਬਸੇ ਚੰਦਨ ਬਣਾ ਦਿੰਦੇ ਨੇ ਉਹਨੂੰ। ਇਹ ਨਹੀਂ ਕਹਿੰਦੇ ਵੀ ਪਹਿਲਾਂ ਟਾਹਲੀ ਸੀ, ਹੁਣ ਤੂੰ ਦੁਬਾਰਾ ਚੰਦਨ ਦਾ ਰੁੱਖ ਪੈਦਾ ਹੋ, ਨਾ ਨਾ, ਉਹਦੇ 'ਚ ਬਣਾ, ਉਹਨੂੰ ਹੀ ਬਣਾਤਾ। ਲਾਲਚ ਨਹੀਂ ਛੱਡਣਾ, ਕੋਈ ਨਹੀਂ ਰੱਖ, ਪਰ ਆਹ ਲਾਲਚ ਕਰ, ਮੋਹ ਨਹੀਂ ਕਰਨਾ, ਪ੍ਰੇਮ ਕਰ। ਮੋਹ ਨੂੰ ਪ੍ਰੇਮ 'ਚ ਬਦਲਤਾ, ਜਿਨ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ।
ਪਾਇਓ।
ਅਸੀਂ ਆਪਣਾ ਚੜਾਉਂਦੇ, ਉਹ ਆਪਣਾ ਚੜਾਉਂਦੇ ਨੇ। ਉਹਨਾਂ ਨੂੰ ਵੀ ਪਤਾ ਅਸੀਂ ਕੀ ਕਰਨਾ, ਸਾਨੂੰ ਵੀ ਪਤਾ ਅਸੀਂ ਕੀ ਕਰਨਾ। ਸਾਨੂੰ ਵੀ ਪਤਾ ਅਸੀਂ ਕੀ ਕਰਨਾ, ਉਹਨਾਂ ਨੂੰ ਵੀ ਪਤਾ ਕੀ ਕਰਨਾ। ਬਰਾਬਰ ਦੇ ਨੇ ਨਾ ਦੋਏ ਮੱਤਾਂ, ਦੋਏ ਬਰਾਬਰ ਦੀਆਂ ਨੇ, ਦੋਏ ਤਲਵਾਰਾਂ ਬਰਾਬਰ ਦੀਆਂ ਨੇ।